ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਰਹਿਨਮਾਈ ਹੇਠ ਉਹਨਾਂ ਨੂੰ ਯਾਦ ਕਰਦਿਆਂ ਅੱਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਜਿਨ੍ਹਾਂ ਦੀ ਇੱਕ ਸੌ ਪਚਾਸਵੀਂ ਬਰਸੀ ਹੈ, ਜਿਸ ਨੂੰ ਸਮਰਪਿਤ ਹੁੰਦਿਆਂ ਬਾਬਾ ਬੰਦਾ ਸਿੰਘ ਜੀ ਬਹਾਦਰ, ਸਿੱਖ ਮਿਸਲਾਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਵੱਲੋਂ ਪੰਜਾਬ, ਪੰਜਾਬੀ, ਪੰਜਾਬੀਅਤ, ਮਨੁੱਖੀ ਅਧਿਕਾਰਾਂ ਲਈ ਬੇਗਮਪੁਰੇ ਦੀ ਗੱਲ ਕਰਦਿਆਂ ਆਜ਼ਾਦ ਫਿਜ਼ਾ ਦਾ ਨਿੱਘ ਦੇਣ ਲਈ ਸਮੁੱਚੀ ਮਾਨਵਤਾ ਵਾਸਤੇ ਸਰਕਾਰੇ ਖਾਲਸਾ ਨੂੰ ਸਥਾਪਿਤ ਕੀਤਾ ਗਿਆ ਔਰ ਜਿਨ੍ਹਾਂ ਦੀ ਰਹਿਨਮਾਈ ਹੇਠ ਹਰੇਕ ਵਰਗ ਨੇ ਬੜੇ ਫਕਰ ਨਾਲ ਖਾਸ ਆਦਮੀ ਬਣ ਕੇ ਜ਼ਿੰਦਗੀ ਜੀਵੀ, ਉਹ ਚਾਹੇ ਸਮਾਜਿਕ ਸੀ, ਚਾਹੇ ਧਾਰਮਿਕ ਸੀ, ਚਾਹੇ ਆਰਥਿਕ ਸੀ, ਚਾਹੇ ਰਾਜਨੀਤਿਕ ਸੀ, ਸਭ ਦੇ ਹੱਕ ਹਕੂਕ ਸਰਕਾਰੇ ਖਾਲਸਾ ਨੇ ਬਹਾਲ ਰੱਖੇ ਆ। ਔਰ ਸ਼ੇਰੇ ਪੰਜਾਬ ਦੇ ਅੱਖਾਂ ਮੀਟਣ ਤੋਂ ਬਾਅਦ ਜਦੋਂ ਇਹ ਸਰਕਾਰੇ ਖਾਲਸਾ ਦਾ ਸੂਰਜ ਅਸਤਿਆ, ਉਦੋਂ ਬਾਅਦ ਪੰਜਾਬ ਦੀ ਧਰਤੀ ਤੇ ਮੁੜ ਸਰਕਾਰੇ ਖਾਲਸਾ ਦਾ ਸੂਰਜ ਨਹੀਂ ਚੜ੍ਹਿਆ, ਜਿਸ ਦੇ ਕਾਰਨ ਪੰਜਾਬ ਦੀ ਬੇਚੈਨੀ, ਬਦਤਰ ਹਾਲਾਤ ਇੰਨੇ ਕੁ ਵੱਧ ਗਏ ਕਿ ਪੰਜਾਬ ਸਭ ਦਾ ਬਣਿਆ ਸੀ, ਪੰਜਾਬ ਦਾ ਕੋਈ ਨਹੀਂ ਬਣਿਆ। ਚਾਹੇ ਉਹ ਗੋਰਿਆਂ ਦੀਆਂ ਸਰਕਾਰਾਂ ਬਣੀਆਂ, ਕਾਂਗਰਸ ਪਾਰਟੀ ਦੀ ਸਰਕਾਰ ਬਣੀ, ਅਕਾਲੀ ਬੀਜੇਪੀ ਸਰਕਾਰ ਬਣੀ, ਅੱਜ ਆਪ ਵਾਲਿਆਂ ਦੀ ਬਣੀ, ਇਹਨਾਂ ਸਾਰਿਆਂ ਦਾ ਪੰਜਾਬ ਬਣਿਆ, ਪਰ ਇਹ ਪਿਓ ਦੇ ਪੁੱਤ ਪੰਜਾਬ ਦੇ ਨਹੀਂ ਬਣੇ, ਜਿਹਦੇ ਕਾਰਨ ਬੇਚੈਨੀ, ਬਦਤਰ ਹਾਲਾਤ ਹੋਰ ਵਧੇ ਆ। ਚਾਹੇ ਉਹ ਕਤਲੋਗਾਰਤ ਹੈ, ਚਾਹੇ ਉਹ ਅਪਰਾਧਿਕ ਮਾਮਲੇ ਨੇ, ਚਾਹੇ ਉਹ ਨਸ਼ਿਆਂ ਦੀ ਦਲਦਲ ਹੈ, ਚਾਹੇ ਉਹ ਬੇਰੁਜ਼ਗਾਰੀ ਹੈ, ਚਾਹੇ ਉਹ ਕਿਸਾਨੀ ਸਮੱਸਿਆਵਾਂ ਨੇ, ਚਾਹੇ ਉਹ ਗੈਂਗਸਟਰ ਕਹਿ ਕੇ ਬੱਚੇ ਮਾਰੇ ਜਾਂਦੇ ਨੇ, ਚਾਹੇ ਉਹ ਅੱਤਵਾਦੀ ਕਹਿ ਕੇ ਜੇਲ੍ਹਾਂ 'ਚ ਡੱਕੇ ਜਾਂਦੇ ਨੇ, ਚਾਹੇ ਉਹ ਲੰਮੇ ਸਮੇਂ ਤੋਂ ਸਜ਼ਾਵਾਂ ਭੁਗਤਣ ਤੋਂ ਬਾਅਦ ਵੀ ਜੇਲ੍ਹਾਂ 'ਚ ਬੰਦ ਨੇ, ਚਾਹੇ ਪੰਜਾਬ ਦੇ ਪਾਣੀ ਨੇ, ਚਾਹੇ ਪੰਜਾਬ ਮਹਾ ਪੰਜਾਬ ਦੀ ਗੱਲ ਕਰਨੀ ਸੀ, ਉਹ ਨਹੀਂ ਹੋਈ। ਇੱਥੋਂ ਤੱਕ ਕਿ ਹਰ ਪੱਖ ਤੋਂ ਪੰਜਾਬ ਨੂੰ ਜਲਾਲਤ ਵੱਲ ਨੂੰ ਤੋਰਿਆ ਗਿਆ। ਜਿਨ੍ਹਾਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦਿਆਂ, ਔਰ ਇਹਦਾ ਸ਼ਿਕਾਰ ਅਸੀਂ ਖੁਦ ਵੀ ਹਾਂ। ਪਿਛਲੇ ਦਸ ਸਾਲ ਤੋਂ ਕਰੀਬਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਆਜ਼ਾਦੀ ਲਈ ਆਵਾਜ਼ ਦੇਣੀ, ਗੁਰੂ ਗ੍ਰੰਥ ਤੇ ਗੁਰੂ ਪੰਥ ਲਈ ਆਵਾਜ਼ ਦੇਣੀ, ਗੁਰੂ ਕੀਆਂ ਗੋਲਕਾਂ, ਗੁਰੂ ਕੀਆਂ ਜ਼ਮੀਨਾਂ, ਗੁਰੂ ਕੀਆਂ ਵਿਰਾਸਤਾਂ, ਗੁਰੂ ਕਾ ਇਤਿਹਾਸ, ਸਰਬੱਤ ਦਾ ਭਲਾ ਮੰਗਣ ਵਾਲਾ ਉਹ ਘਰ, ਜਿਸ ਵਾਸਤੇ ਵੱਡੇ ਪੱਧਰ ਤੇ ਆਵਾਜ਼ ਬੁਲੰਦ ਕੀਤੀ, ਪਰ ਸਰਕਾਰਾਂ ਦੀ ਨਲਾਇਕੀ, ਮਿਲੀ ਭੁਗਤ ਦੇ ਕਾਰਨ ਉਹ ਵੀ ਸਾਰਾ ਕੁਝ ਤਹਿਸ ਨਹਿਸ ਹੋਇਆ। ਅੱਜ ਪੰਥ ਸਿਵਿਆਂ ਤੱਕ ਲੈ ਗਏ। ਪੰਜਾਬ ਤੇ ਪੰਥ ਦੇ ਮਸਲੇ ਕਿੰਨੇ ਚੁੱਕਣੇ ਨੇ? ਤੇ ਅੱਜ ਪੰਜਾਬ ਦੇ ਲੋਕ, ਪੰਥ ਮਹਿਸੂਸ ਕਰਦਾ ਹੈ ਸਰਕਾਰੇ ਖਾਲਸਾ ਤੇ ਸ਼ੇਰੇ ਪੰਜਾਬ ਦੀ ਮੁੜ ਅੱਜ ਪੰਜਾਬ ਨੂੰ ਜ਼ਰੂਰਤ ਹੈ, ਜਿਸ ਦੀ ਭਰਪਾਈ ਲਈ, ਜਿਸ ਦੀ ਤਰਜਮਾਨੀ ਲਈ ਅੱਜ ਅਸੀਂ ਸ਼ੇਰੇ ਪੰਜਾਬ ਦੀ ਇੱਕ ਸੌ ਪਚਾਸਵੀਂ ਬਰਸੀ ਮੌਕੇ ਸ਼ੇਰੇ ਪੰਜਾਬ ਦਲ ਦਾ ਐਲਾਨ ਕਰਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਅਸੀਂ ਆਪਣੇ ਬਜ਼ੁਰਗਾਂ ਦੇ ਨਕਸ਼ੇ ਕਦਮ ਚੱਲਦੇ ਹੋਏ ਸ਼ੇਰੇ ਪੰਜਾਬ ਦਲ ਦਾ ਐਲਾਨ ਕਰਦੇ ਹਾਂ। ਇਸ ਦਲ ਦੇ ਵਿੱਚ ਜਾਤੀਵਾਦ, ਨਸਲਵਾਦ, ਭੇਦਭਾਵ ਬਿਲਕੁਲ ਨਹੀਂ ਹੋਵੇਗਾ। ਇਸ ਦੇ ਵਿੱਚ ਸਾਂਝੀਵਾਲਤਾ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਕੇ ਇੱਕ ਥਾਂ ਇੱਕ ਸੂਤ ਵਿੱਚ ਪਰੋਣ ਦੀ ਗੱਲ ਹੋਊ। ਔਰ ਜਿਹੜੀ ਨੌਜਵਾਨੀ ਸਿਆਸੀ ਲੀਡਰ ਤੇ ਸਿਆਸੀ ਪਾਰਟੀਆਂ ਤੋਂ ਨਿਰਾਸ਼ ਹੋ ਕੇ ਪੰਜਾਬ ਦੀ ਧਰਤੀ ਨੂੰ ਛੱਡ ਕੇ ਪ੍ਰਵਾਸ ਦਾ ਰਾਹ ਫੜੀ ਬੈਠੀ ਹੈ, ਰਾਜਨੀਤੀ ਤੋਂ ਅੱਕ ਤੇ ਥੱਕ ਚੁੱਕੀ ਹੈ, ਉਹਨਾਂ ਵਾਸਤੇ ਇੱਕ ਇਹ ਨਵਾਂ ਪਲੇਟਫਾਰਮ ਹੋਊ। ਪੰਜਾਬ ਹਿਤੈਸ਼ੀ ਸਮਾਜਿਕ ਸੰਸਥਾਵਾਂ ਜਿਹੜੀਆਂ ਲੋਕਾਈ ਦੇ ਭਲੇ ਵਾਸਤੇ ਕਾਰਜ ਕਰਦੀਆਂ ਨੇ, ਉਹਨਾਂ ਸਾਰਿਆਂ ਨੂੰ ਅੱਜ ਅਸੀਂ ਇੱਥੋਂ ਸੱਦਾ ਵੀ ਦਿੰਨੇ ਆਂ, ਆਓ ਸਾਰੇ ਸਰਕਾਰੇ ਖਾਲਸਾ ਵਾਸਤੇ ਲਾਮਬੰਦ ਹੋਈਏ। ਤੇ ਸਰਕਾਰੇ ਖਾਲਸਾ ਤੋਂ ਭਾਵ ਫਿਰਕਾ ਪ੍ਰਸਤੀ ਦੀ ਸਰਕਾਰ ਨਹੀਂ, ਲੋਕਤੰਤਰ ਦੀ ਉਹ ਸਰਕਾਰ ਜਿਹੜੀ ਕਿਸੇ ਵੋਟ ਤੇ ਨੋਟ ਕਰਕੇ ਫੈਸਲੇ ਨਹੀਂ ਲੈਂਦੀ, ਜਿਹੜੀ ਜਮਹੂਰੀਅਤ ਨੂੰ ਮੁੱਖ ਰੱਖ ਕੇ, ਸੰਵਿਧਾਨ ਤੇ ਕਾਨੂੰਨ ਨੂੰ ਮੁੱਖ ਰੱਖ ਕੇ ਜਿਨੇ ਹਮੇਸ਼ਾ ਫੈਸਲੇ ਕੀਤੇ ਨੇ। ਔਰ ਵੱਡੀ ਗੱਲ, ਸਰਕਾਰੇ ਖਾਲਸਾ ਵੇਲੇ ਨਾ ਕਿਸੇ ਦੀ ਮਸੀਤ ਢੱਠੀ, ਨਾ ਕਿਸੇ ਦਾ ਮੰਦਰ ਤੇ ਨਾ ਕਿਸੇ ਦਾ ਗੁਰਦੁਆਰਾ। ਇੱਥੋਂ ਤੱਕ ਕਿ ਸਾਰਿਆਂ ਤੇ ਸੋਨਾ ਤਾਂ ਲੱਗਿਆ ਪਰ ਢਾਇਆ ਕਿਸੇ ਨੂੰ ਨਹੀਂ ਗਿਆ।
ਨਜਾਇਜ਼ ਕਿਸੇ ਨੂੰ ਨਹੀਂ ਮਾਰਿਆ ਗਿਆ। ਜੇ ਮੈਂ ਆਰਥਿਕਤਾ ਦੀ ਗੱਲ ਕਰਾਂ ਤੇ ਉਹ ਉਸ ਵਕਤ ਦੇ ਜਿਹੜੇ ਸਾਡੇ ਦਮੜੇ ਸਨ ਸ਼ੇਰੇ ਪੰਜਾਬ ਦੇ, ਉਹ ਕਾਗਜ਼ਾਂ ਦੇ ਨਹੀਂ ਸਨ। ਸੋਨੇ, ਚਾਂਦੀ, ਤਾਂਬਾ, ਸਿੱਕਾ, ਸਿਲਵਰ, ਇਸ ਤਰ੍ਹਾਂ ਦੀਆਂ ਚੀਜ਼ਾਂ ਵਰਤੀਆਂ ਗਈਆਂ। ਕਾਰਨ ਸ਼ੇਰੇ ਪੰਜਾਬ ਅੱਖਾਂ ਮੀਟ ਗਿਆ ਤੇ ਉਹਦੀ ਪਰਜਾ ਕਾਗਜ਼ ਦੇ ਟੁਕੜਿਆਂ 'ਚ ਕਿਤੇ ਖਤਮ ਨਾ ਹੋ ਜਾਏ, ਉਹ ਸੋਨੇ ਚਾਂਦੀ ਨੂੰ ਮੁੜ ਵੇਚ ਕੇ ਆਪਣੇ ਪੈਰਾਂ ਸਿਰ ਖੜੇ ਹੋ ਸਕਦੇ ਆ। ਸ਼ੇਰੇ ਪੰਜਾਬ ਨੇ ਬੈਂਕਾਂ ਵਰਗੀਆਂ ਸਹੂਲਤਾਂ ਨਹੀਂ ਸੀ ਰੱਖੀਆਂ, ਲੋਕਾਂ ਦਾ ਪੈਸਾ ਲੋਕਾਂ 'ਚ ਰੱਖਿਆ ਸੀ। ਸ਼ੇਰੇ ਪੰਜਾਬ ਨੂੰ ਲੋੜ ਹੋਊ ਤਾਂ ਲੋਕਾਂ ਤੋਂ ਲੈ ਲਊ, ਨਹੀਂ ਤਾਂ ਦਾਨੀ ਬਣ ਕੇ ਲੋਕਾਂ 'ਚ ਵਿਚਰਦਾ ਵਿਚਰਦਾ ਰਿਹਾ। ਦਾਣੇ ਛੱਡਣ ਤੱਕ ਜਾਣ ਦੀ ਗੱਲ ਕਰਨੀ, ਔਰ ਇੱਥੋਂ ਤੱਕ ਧੀ, ਭੈਣ, ਪਤਨੀ, ਮਾਂ ਦਾ ਵੱਡਾ ਅਦਬ ਹੋਇਆ ਕੀਤਾ ਗਿਆ। ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ, ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ ਹਰੇਕ ਨੂੰ ਜ਼ਿੰਦਗੀ ਜੀਣ ਦੇ ਹੱਕ ਦਿੱਤੇ ਗਏ ਸਰਕਾਰੀ ਖਾਲਸਾ ਦੇ ਵਿੱਚ। ਇਸ ਲਈ ਅੱਜ ਅਸੀਂ ਸਰਕਾਰੀ ਖਾਲਸਾ ਦੀ ਪ੍ਰੋੜਤਾ ਕਰਦੇ ਹਾਂ, ਉਹਦੀ ਤਰਜਮਾਨੀ, ਉਹਦੀ ਮੁੜ ਸਥਾਪਤੀ ਲਈ ਸ਼ੇਰੇ ਪੰਜਾਬ ਦਲ ਦਾ ਐਲਾਨ ਕਰਦੇ ਹਾਂ। ਔਰ ਇਹਦੇ ਵਾਸਤੇ ਪਿਛਲੇ ਅਸੀਂ ਦਸ ਸਾਲਾਂ ਤੋਂ ਭਾਵੇਂ ਕਿ ਸਿੱਖ ਸਦਭਾਵਨਾ ਦਲ ਨੇ ਇਹ ਜੋ ਕੁਝ ਵੀ ਸਾਹਮਣੇ ਆਇਆ ਹੈ, ਉਸ ਦੀ ਬਦੌਲਤ ਉਹਨਾਂ ਨੇ ਵੱਡੀਆਂ ਪੁਲਾਂਘਾਂ ਪੁੱਟੀਆਂ, ਹਰ ਪੱਖ ਨੂੰ ਬੇਬਾਕੀ ਦੇ ਨਾਲ ਚੁੱਕਿਆ ਹੈ, ਚਾਹੇ ਉਹ ਭਾਰਤੀ ਪੱਧਰ ਸੀ, ਚਾਹੇ ਉਹ ਅੰਤਰਰਾਸ਼ਟਰੀ ਪੱਧਰ ਸੀ, ਚਾਹੇ ਉਹ ਪੰਜਾਬ ਪੱਧਰੀ ਮਨੁੱਖੀ ਅਧਿਕਾਰਾਂ ਦੀ ਗੱਲ ਸੀ, ਬੜੀ ਬੇਬਾਕੀ ਦੇ ਨਾਲ ਹਰ ਥਾਂ ਤੇ ਚੁੱਕੀ ਹੈ। ਉਹਦੇ ਲਈ ਖਮਿਆਜੇ ਕੀ ਭੁਗਤਣੇ ਪਏ, ਉਹਨਾਂ ਦੀ ਕੋਈ ਪਰਵਾਹ ਨਹੀਂ ਕੀਤੀ। ਸੋ ਗੁਰੂ ਕਿਰਪਾ ਕਰੇ, ਅਸੀਂ ਅੱਜ ਸ਼ੇਰੇ ਪੰਜਾਬ ਦਲ ਦਾ ਆਗਾਜ਼ ਕਰਦੇ ਹੋਏ ਸਮੁੱਚੇ ਪੰਥ ਨੂੰ, ਪੰਜਾਬ, ਪੰਜਾਬੀ, ਪੰਜਾਬੀਅਤ ਨੂੰ ਆਵਾਜ਼ ਦਿੰਨੇ ਆ, ਆਓ ਸ਼ੇਰੇ ਪੰਜਾਬ ਦੀ ਇੱਕ ਸੌ ਪਚਾਸਵੀਂ ਬਰਸੀ ਤੇ ਮੁੜ ਸਰਕਾਰੇ ਖਾਲਸਾ ਬਹਾਲ ਕਰਨ ਵਾਸਤੇ ਲਾਮਬੰਦ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਾਲਾ ਸਾਹਿਬ, ਪੰਜਾਬ ਦੀ ਪੰਥਕ ਸਿਆਸਤ 'ਚ ਇੱਕ ਨਵਾਂ ਦਲ ਤੁਹਾਡਾ ਅਸੀਂ ਮੰਨ ਲਈਏ ਕਿ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ ਜਾਂ ਜਿਹੜੀਆਂ ਚੋਣਾਂ ਵਿੱਚ ਸਾਰੇ ਉਮੀਦਵਾਰ ਖੜੇ ਕਰੋਗੇ?
ਜੀ। ਜੀ।
ਕੀ ਰੂਪਰੇਖਾ ਕੀ ਹੈ?
ਇਹਦੀ ਰੂਪ ਰੇਖਾ ਕੀ ਹੋਊ, ਇਹਦੇ ਵਿੱਚ ਆਉਣ ਵਾਲੇ ਆਗੂਆਂ ਦੇ ਡਰੈਸ ਕੋਡ, ਉਹਨਾਂ ਦੀਆਂ ਸ਼ਰਤਾਂ ਕੀ ਹੋਣਗੀਆਂ, ਉਹਨਾਂ ਆਗੂਆਂ ਨੇ ਕਰਨਾ ਕੀ ਹੈ, ਉਹ ਆਗੂ ਨਹੀਂ ਕੁਛ ਕਰਦੇ ਤੇ ਉਹਨਾਂ ਦਾ ਕੀ ਕੀਤਾ ਜਾਣਾ ਚਾਹੀਦਾ, ਸੰਵਿਧਾਨ ਕਿਹੋ ਜਿਹਾ ਹੋਊ, ਉਹਦਾ ਢਾਂਚਾ ਕਿਹੋ ਜਿਹਾ ਹੋਊ, ਇਹ ਜੁਲਾਈ ਦੇ ਅਖੀਰ ਤੱਕ ਤੁਹਾਨੂੰ ਅਗਲੀ ਪ੍ਰੈਸ ਕਾਨਫਰੰਸ ਵਿੱਚ ਉਹ ਤੁਹਾਡੇ ਸਾਹਮਣੇ ਰੱਖਿਆ ਜਾਊ।
ਵਡਾਲਾ ਸਾਹਿਬ, ਪੰਥਕ ਸਿਆਸਤ ਵਿੱਚ ਖਾਸ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਜਿਸ ਤਰੀਕੇ ਨਾਲ ਨੁਮਾਇੰਦਗੀ ਕਰਦੀ ਹੈ, ਇੱਕ ਵੱਡੀ ਹਲਚਲ ਉਹਨਾਂ 'ਚ ਵੀ ਜਾਰੀ ਹੈ ਕੀ ਉਸ ਹਲਚਲ ਦੇ ਸਮਕਾਲੀ ਹੋ ਕੇ ਜਾਂ ਨਾਲ ਬੰਦੀ ਹੋ ਕੇ ਚੱਲਣ ਦੀ ਗੱਲਬਾਤ ਹੈ?
ਜੀ। ਸ਼੍ਰੋਮਣੀ ਅਕਾਲੀ ਦਲ ਨੂੰ ਸਿਵਿਆਂ 'ਚ ਲੈ ਗਏ ਨੇ, ਚਾਹੇ ਉਹ ਬਾਦਲ ਹੈ ਪਰਿਵਾਰ ਤੇ ਚਾਹੇ ਇਹਨਾਂ ਦੇ ਨਾਲ ਉਹ ਜੁੰਡਲੀ ਜਿਹੜੇ ਚਾਰ ਕੁ ਇੱਧਰ ਇਕੱਠੇ ਹੁੰਦੇ ਨੇ ਤੇ ਚਾਰ ਕੁ ਇੱਧਰ ਇਕੱਠੇ ਹੁੰਦੇ ਨੇ। ਅੱਜ ਪੱਤਰਕਾਰ ਭਰਾਵੋ, ਇਹਨਾਂ ਨੂੰ ਪੁੱਛਿਓ, ਜਦੋਂ ਉੱਨੀ ਸੌ ਪੰਦਰਾਂ ਵੀਹ ਸੌ ਪੰਦਰਾਂ ਦੇ ਵਿੱਚ ਬੇਅਦਬੀ ਕਾਂਡ ਵਾਪਰੇ, ਤੁਹਾਡੇ ਮੂੰਹ ਨੂੰ ਜਿੰਦਰੇ ਕਿਉਂ ਵੱਜ ਗਏ ਸਨ? ਤੁਸੀਂ ਬਾਦਲ ਦਲ 'ਚ ਹੀ ਬੈਠੇ ਸੋ। ਹੁਣ ਕੱਲਾ ਸੁਖਬੀਰ ਬਾਦਲ ਨਹੀਂ, ਇਹ ਵੀ ਦੋਸ਼ੀ ਨੇ, ਉਹ ਵੀ ਦੋਸ਼ੀ ਹੈ, ਇਹਨਾਂ ਬਰਾਬਰ ਦੇ ਦੋਸ਼ੀ ਨੇ। ਹੁਣ ਇੱਕ ਖੇਡ ਖੇਡਣੀ ਚਾਹੁੰਦੇ ਨੇ ਲੋਕਾਂ ਨੂੰ ਡਰਾਮੇ ਕਰ ਕਰਕੇ ਅਕਾਲੀ ਦਲ ਨਵਾਂ ਬਣ ਗਿਆ। ਅਕਾਲੀ ਦਲ ਨਵਾਂ ਉਦੋਂ ਬਣੂ ਜਦੋਂ ਨਵੀਂ ਪਨੀਰੀ ਆ ਕੇ ਹਿੱਸਾ ਲਊ। ਇਹ ਪੁਰਾਣੀਆਂ ਘਸੇ ਪੁਰਾਣੇ ਲੀਡਰ ਤੇ ਪਾਰਟੀਆਂ ਸਾਨੂੰ ਬਦਲਣੀਆਂ ਹੋਣਗੀਆਂ। ਤਿੰਨ ਸੌ ਅਠਾਈ ਸਰੂਪ ਚੋਰੀ ਵੇਚ ਦਿੱਤੇ ਦਰਬਾਰ ਸਾਹਿਬ ਦੇ ਵਿੱਚੋਂ, ਉਹਦਾ ਹਿਸਾਬ ਇਹਨਾਂ ਚੋਂ ਕੋਈ ਕੁਸਕਿਆ ਆ ਜਿੰਨੇ ਦਲ ਬਣਾ ਰਹੇ ਨੇ? ਇੱਕ ਕਰੋੜ ਦੀ ਜੂਠ ਖਾ ਗਏ। ਜਿਹੜਾ ਲੰਗਰ ਤੁਸੀਂ ਛਕ ਕੇ ਬਾਕੀ ਥਾਲੀ 'ਚ ਬਚ ਜਾਂਦਾ ਹੈ, ਉੱਥੇ ਡਸਟਬੀਨ 'ਚ ਪਾ ਆਉਂਦੇ ਹੋ, ਉਹ ਵੀ ਵੇਚ ਕੇ ਇੱਕ ਕਰੋੜ ਦਾ ਖਾ ਗਏ, ਉਹਨਾਂ ਨੂੰ ਕਿਸੇ ਨੇ ਪੁੱਛਿਆ? ਫਿਰ ਇੱਥੇ ਬਸ ਨਹੀਂ, ਕਦੇ ਗੁਰਦੁਆਰੇ ਦੇ ਬਾਲਣ ਵੇਚੇ ਗਏ, ਕਦੇ ਘਿਓ ਵੇਚੇ ਗਏ, ਕਦੇ ਦਾਲਾਂ ਵੇਚੀਆਂ ਗਈਆਂ, ਇੱਥੋਂ ਤੱਕ ਲੂਣ ਤੇ ਮਿਰਚਾਂ ਤੱਕ ਨਹੀਂ ਇਹਨਾਂ ਨੇ ਲੋਕ ਛੱਡੀਆਂ। ਲੋਕ ਕਹਿੰਦੇ ਨੇ ਲੂਣ ਖਾ ਕੇ ਹਰਾਮ ਨਾ ਕਰਿਓ, ਉਹ ਵੀ ਵੇਚ ਦਿੱਤੇ। ਜ਼ਮੀਨਾਂ ਦੀਆਂ ਬੋਲੀਆਂ ਲੱਗੀਆਂ, ਵਿਰਾਸਤਾਂ ਭੰਨੀਆਂ, ਗੁਰੂ ਕੇ ਬਾਗ ਵੱਢ ਕੇ ਵੇਚ ਸੁੱਟੇ ਨੇ। ਤੇ ਜਿਹੜੇ ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਖਾ ਗਏ ਹੋਣ, ਜੇ ਅੱਜ ਵੀ ਕਹਿੰਦੇ ਅਸੀਂ ਅਕਾਲੀ ਹਾਂ, ਇਹਨਾਂ ਨੂੰ ਡੁੱਬ ਕੇ ਮਰ ਜਾਣਾ ਚਾਹੀਦਾ। ਤੇ ਪੰਜਾਬ ਤੇ ਪੰਥ ਦੇ ਲੋਕਾਂ ਨੇ ਇਹਨਾਂ ਨੂੰ ਅਰਸ਼ ਤੋਂ ਫਰਸ਼ ਤੇ ਨਹੀਂ, ਇਹਨਾਂ ਨੂੰ ਖੂਹ 'ਚ ਸੁੱਟਿਆ ਜਿੱਥੋਂ ਇਹ ਨਿਕਲ ਨਾ ਸਕਣ। ਤੇ ਹੁਣ ਇਹ ਜਿੰਨਾ ਮਰਜ਼ੀ ਟਿੱਲ ਲਾ ਲੈਣ, ਹੁਣ ਇਹ ਨਿਕਲ ਨਹੀਂ ਸਕਣਗੇ। ਜਿੰਨੇ ਮਰਜ਼ੀ ਰਾਤੋਂ ਰਾਤ ਦਲ ਬਣਾਉਣ, ਨਵੇਂ ਅਕਾਲੀ ਦਲ ਦੇ ਸੁਪਨੇ ਲੈਣ। ਅਕਾਲੀ ਅਕਾਲ ਨੂੰ ਮੰਨਣ ਵਾਲਾ ਹੁੰਦਾ ਹੈ, ਗੋਲਕ ਚੋਰ ਨਹੀਂ। ਅਕਾਲੀ ਅਕਾਲ ਦਾ ਪੁਜਾਰੀ ਹੁੰਦਾ ਹੈ, ਗੁਰੂ ਗ੍ਰੰਥ ਸਾਹਿਬ ਚੋਰੀ ਵੇਚ ਕੇ ਖਾਣ ਵਾਲਾ ਨਹੀਂ। ਔਰ ਹੈਰਾਨੀ ਦੀ ਗੱਲ, ਚਾਰ ਸਾਲ ਤੋਂ ਅਸੀਂ ਬੈਠੇ ਹਾਂ, ਸੰਵਿਧਾਨ ਦਾ ਢੰਡੋਰਾ ਪਿੱਟਦੀ ਹੈ ਬੀਜੇਪੀ ਵਾਲੇ, ਸੰਵਿਧਾਨ ਦਾ ਢੰਡੋਰਾ ਪਿੱਟਦੇ ਨੇ ਕਾਂਗਰਸ ਵਾਲੇ, ਆਮ ਆਦਮੀ ਪਾਰਟੀ ਵਾਲੇ। ਤੁਹਾਡੇ ਸੰਵਿਧਾਨ ਤੇ ਤੁਹਾਡੇ ਕਾਨੂੰਨ ਮੁਤਾਬਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਖਿਲਵਾੜ ਹੋਇਆ ਹੈ। ਦੋ ਸੌ ਪਚਾਨਵੇਂ ਏ ਸੁਪਰੀਮ ਕੋਰਟ ਦੀ ਸਟੇਟਮੈਂਟ ਅਨੁਸਾਰ ਇਹ ਸੰਗੀਨ ਅਪਰਾਧ ਹੈ। ਤੇ ਹੁਣ ਤੱਕ ਨਾ ਕਿਸੇ ਸਰਕਾਰ ਨੇ ਕਾਰਵਾਈ ਕੀਤੀ, ਨਾ ਪ੍ਰਸ਼ਾਸਨ ਨੇ, ਇੱਥੋਂ ਤੱਕ ਨਿਆਂਪਾਲਿਕਾ ਨੇ ਤੇ ਸਾਡੀ ਹਾਜ਼ਰੀ ਲੈਣੀ ਵੀ ਅਜੇ ਤੱਕ ਮੁਨਾਸਿਬ ਨਹੀਂ ਸਮਝੀ। ਤਰੀਕ ਤੇ ਤਰੀਕ, ਤਰੀਕ ਤੇ ਤਰੀਕ ਤਾਂ ਮਿਲੀ ਹੈ, ਇਨਸਾਫ ਦੀ ਅਜੇ ਵੀ ਆਸ ਕੋਈ ਨਹੀਂ। ਇਸ ਕਰਕੇ ਸਰਕਾਰੀ ਖਾਲਸਾ ਦੀ ਲੋੜ ਹੈ।
ਬਾਬਿਓ ਬਾਬਿਓ ਮੇਰਾ ਇੱਕ ਸਵਾਲ ਹੈ ਜੀ ਪਲੀਜ਼। ਮੈਂ ਪੁੱਛਣਾ ਚਾਹੁੰਦੀ ਆ ਕਿ ਜਿਹੜੀ ਤੁਸੀਂ ਨਵੀਂ ਪਨੀਰੀ ਦੀ ਗੱਲ ਕਰ ਰਹੇ ਹੋ, ਨਵੀਂ ਪਨੀਰੀ ਤਾਂ ਸਾਨੂੰ ਮਾਵਾਂ ਨੂੰ ਪੁੱਤ ਵਿਦੇਸ਼ ਤੋਰਨੇ ਪੈ ਗਏ ਕਿਉਂਕਿ ਉੱਥੇ ਕੁਛ ਨਹੀਂ ਸੀ। ਤੇ ਲੋਕਾਂ ਦੇ ਅਸਲ ਮਸਲੇ ਤਾਂ ਰੋਟੀ ਰੋਜ਼ੀ, ਸਾਡਾ ਪੂਅਰ ਹੈਲਥ ਸੈਕਟਰ, ਤੇ ਤੁਸੀਂ ਸਿੱਖ, ਸਿੱਖਾਂ ਦਾ ਗੁਰੂ ਗੁਰੂ ਗ੍ਰੰਥ ਸਾਹਿਬ ਹੈ, ਤੇ ਪੜ੍ਹਾਈ ਨਾਲ ਸਾਡਾ ਕੋਈ ਵਾਹ ਵਾਸਤਾ ਨਹੀਂ। ਸਾਡੇ ਸਕੂਲਾਂ ਦਾ ਐਜੂਕੇਸ਼ਨ ਸਿਸਟਮ ਦਾ, ਹਾਇਰ ਐਜੂਕੇਸ਼ਨ ਦਾ ਬੁਰਾ ਹਾਲ ਹੈ, ਤੇ ਸਾਡੇ ਪ੍ਰਾਈਵੇਟ ਜਿਹੜੇ ਕਾਲਜ ਦੁਕਾਨਾਂ ਵਰਗੇ, ਹੱਟੀਆਂ ਵਰਗੇ ਖੁੱਲ ਗਏ ਤੇ ਉਹ ਕਰੋੜਾਂਪਤੀ ਅਰਬਾਂਪਤੀ ਬਣ ਗਏ। ਤੇ ਪ੍ਰਾਈਵੇਟ ਯੂਨੀਵਰਸਿਟੀਆਂ ਵਾਲੇ ਦੋ ਰਾਜ ਸਭਾ ਮੈਂਬਰ ਨੇ, ਠੀਕ ਹੈ, ਉਹ ਸਾਰੀਆਂ ਸਰਕਾਰਾਂ ਨੇ ਲਿਆਂਦੇ ਨੇ। ਤੇ ਸਾਡੇ ਲੋਕ ਮਸਲੇ ਤਾਂ ਰੁਜ਼ਗਾਰ, ਐਜੂਕੇਸ਼ਨ, ਵਧੀਆ ਐਜੂਕੇਸ਼ਨ ਤੇ ਹੈਲਥ ਹੈ। ਤੇ ਤੁਸੀਂ ਸੌਰੀ ਟੂ ਸੇ ਕਿ ਸਾਨੂੰ ਧਰਮ ਰੋਟੀ ਦਊਗਾ? ਆਮ ਸੌਰੀ, ਮੈਂ ਜਿਹੜੇ ਵੀ ਧਰਮ ਤੋਂ ਹੈਗੀ ਆ, ਮੈਂ ਸ- ਸਿੱਖ ਧਰਮ ਨੂੰ ਬਿਲੋਂਗ ਕਰਦੀ ਆ, ਸਾਰੇ ਧਰਮਾਂ ਦਾ ਸਤਿਕਾਰ ਕਰਦੀ ਆ, ਪਰ ਸਾਡੇ ਲਈ ਵੱਡੇ ਮਸਲੇ ਆ ਨੇ, ਉਹਨਾਂ ਨੂੰ ਐਡਰੈਸ ਕਿਵੇਂ ਕਰੋਗੇ ਤੁਸੀਂ? ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਦੋਂ ਹਟ- ਹੋਣੋਂ ਹਟ ਜੂਗੀ ਜਦੋਂ ਲੋਕਾਂ ਨੂੰ ਰੁਜ਼ਗਾਰ ਮਿਲ ਜੂ ਤੇ ਜਦੋਂ ਉਹ ਐਜੂਕੇਟਡ ਹੋਣਗੇ।
ਜੀ, ਇਹ ਤੁਸੀਂ ਹਾਂ ਹਾਂ ਇਹ ਇਹ ਤੁਸੀਂ ਨਹੀਂ ਬੋਲ ਰਹੇ, ਇਹ ਪੰਜਾਬ ਦੀ ਆਤਮਾ ਬੋਲ ਰਹੀ ਹੈ।
ਇਹਨਾਂ ਨੂੰ ਕਿਵੇਂ ਐਡਰੈਸ ਕਰੋਗੇ, ਇਹ ਦੱਸ ਦਿਓ।
ਪੰਜਾਬ ਜ਼ਖਮੀ ਹੈ, ਤੁਸੀਂ ਨਹੀਂ, ਤੁਹਾਡੇ ਵਿੱਚੋਂ ਪੰਜਾਬ ਦਾ ਦਰਦ ਬੋਲ ਰਿਹਾ ਹੈ। ਤੁਹਾਡਾ ਦਰਦ ਲੈ ਕੇ ਹੀ ਇੱਥੇ ਆਏ ਆ। ਮੈਂ ਵੀ ਤੁਹਾਡੀ ਤਰ੍ਹਾਂ ਮੈਂ ਵੀ ਤੁਹਾਡੀ ਤਰ੍ਹਾਂ ਉਸੇ ਪੀੜਾ ਦਾ ਸ਼ਿਕਾਰ ਹਾਂ।
ਨਹੀਂ, ਪਰ ਇਹਨੂੰ ਐਡਰੈਸ ਕਿਵੇਂ ਇਹਨੂੰ ਐਡਰੈਸ ਕਿਵੇਂ ਕਰੋਗੇ?
ਚਾਹੇ ਇੱਥੇ ਕੁੱਲੀ ਗੁੱਲੀ ਜੁੱਲੀ ਦੀ ਗੱਲ ਕਰੋ, ਸਿਹਤ ਤੇ ਸਿੱਖਿਆ ਦੇ ਮਿਆਰ ਦੀ ਗੱਲ ਕਰੋ, ਨੱਬੇ ਫੀਸਦੀ ਪੰਜਾਬ ਦੇ ਬੱਚਿਆਂ ਨੂੰ ਨੌਕਰੀ ਸਰਕਾਰੇ ਖਾਲਸਾ ਤਾਂ ਦੇ ਸਕਦੀ ਹੈ, ਪਰ ਦਿੱਲੀ ਮਾਡਲ ਕਦੇ ਇਹਨੇ ਨਾ ਦਿੱਤੀ ਹੈ ਤੇ ਨਾ ਇਹਨੇ ਕਦੇ ਭਵਿੱਖ 'ਚ ਦੇਣੀ ਹੈ। ਸਾਨੂੰ ਦਿੱਲੀ ਮਾਡਲ ਨਹੀਂ, ਸਾਨੂੰ ਕਰਤਾਰਪੁਰੀ ਮਾਡਲ ਸ਼ੇਰੇ ਪੰਜਾਬ ਦਾ ਚਾਹੀਦਾ ਹੋ। ਅੱਜ ਬਹਾਲ ਕਰ ਲਓ, ਅੱਜ ਸਾਡੇ ਬੱਚੇ ਪ੍ਰਵਾਸ ਤੋਂ ਬਚ ਜਾਣਗੇ। ਜਿੱਥੇ ਉਹਨਾਂ ਬੱਚਿਆਂ ਦਾ ਤੁਸੀਂ ਹਵਾਲਾ ਦੇ ਰਹੇ ਹੋ, ਉੱਥੇ ਮੈਂ ਵੀ ਇੱਕ ਤੁਹਾਡਾ ਬੱਚਾ ਤੁਹਾਡੇ 'ਚ ਬੈਠਾ ਹੋਇਆ ਆ। ਦਰਬਾਰ ਸਾਹਿਬ ਤੋਂ ਮੇਰੀ ਨੌਕਰੀ ਖੋਹ ਲਈ ਗਈ ਆ, ਮੇਰੇ ਕੋਲੇ ਵੀ ਵੀਜ਼ੇ ਹੈਗੇ, ਮੈਂ ਵੀ ਅਮਰੀਕਾ ਜਾ ਕੇ ਬੈਠ ਸਕਦਾ ਆ, ਪਰ ਤੁਹਾਡੀ ਆਵਾਜ਼ ਜਿਹੜੀ ਤੁਸੀਂ ਦੇ ਰਹੇ ਹੋ, ਇਹਨੂੰ ਆਪਣੀ ਆਵਾਜ਼ ਸਮਝ ਕੇ ਦੋ ਹਜ਼ਾਰ ਸੋਲਾਂ ਤੋਂ ਲੜਦਾ ਆ ਰਿਹਾ ਆ। ਅਰਦਾਸ ਕਰਿਓ ਕਿ ਤੁਸੀਂ ਸਿਰ ਤੇ ਹੱਥ ਰੱਖਿਓ, ਇਹ ਜੋ ਕੁਝ ਤੁਸੀਂ ਸੋਚਿਆ ਇਹ ਕਰਕੇ ਦਿਖਾਵਾਂਗੇ। ਨਹੀਂ ਕਰਦੇ ਤੇ ਦੂਜੇ ਬੰਨੇ ਤੁਹਾਨੂੰ ਅਹਿਦਨਾਮਾ ਵੀ ਦਿਆਂਗੇ ਆਉਣ ਵਾਲੇ ਸਮੇਂ 'ਚ, ਫਿਰ ਤੁਸੀਂ ਉਹਨਾਂ ਨਾਲ ਕੀ ਕਰੋਗੇ ਜਿਹੜੇ ਮੁੱਕਰ ਜਾਣਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਵਡਾਲਾ ਸਾਹਿਬ, ਪੰਥਕ ਧਿਰਾਂ 'ਚੋਂ ਕੋਈ ਵੀ ਜਦੋਂ ਵੱਖ ਹੋ ਕੇ ਚੱਲਣ ਦੀ ਕੋਸ਼ਿਸ਼ ਕਰਦਾ ਹੈ ਤੇ ਉਹਦੇ ਉੱਤੇ ਇੱਕ ਲੇਬਲ ਸਭ ਤੋਂ ਪਹਿਲਾਂ ਲੱਗਦਾ ਹੈ ਕਿ ਇਹ ਏਜੰਸੀਆਂ ਦੇ ਬੰਦੇ ਆ, ਚਾਹੇ ਉਹ ਆਜ਼ਾਦ ਉਮੀਦਵਾਰ ਦੋ ਜਿੱਤੇ ਲੋਕ ਸਭਾ ਚੋਣਾਂ, ਉਹਦੇ ਵਿੱਚੋਂ ਅੰਮ੍ਰਿਤਪਾਲ ਸਿੰਘ ਨੂੰ ਵੀ ਸ਼੍ਰੋਮਣੀ ਅਕਾਲੀ ਦਲ ਦੀਆਂ ਬਾਕੀ ਧਿਰਾਂ ਨੇ ਸ਼ੱਕ ਦੀ ਨਜ਼ਰ ਨਾਲ ਵੇਖਿਆ, ਸਾਥ ਨਹੀਂ ਦਿੱਤਾ। ਤਾਂ ਤੁਹਾਡੀ ਇਸ ਨਵੇਂ ਦਲ ਨੂੰ ਸ਼ੱਕ ਦੀ ਨਜ਼ਰ ਨਾਲ ਕੋਈ ਨਾ ਵੇਖੇ, ਕੋਈ ਨਹੀਂ ਚਲਾ ਰਿਹਾ, ਇਹਦੇ ਵਿੱਚ ਭਰੋਸਾ ਕਿਵੇਂ ਕਾਇਮ ਕਰੋ?
ਹਾਂ, ਇਹਦੇ ਵਿੱਚ ਅਸੀਂ ਬੜੀ ਬਰੀਕੀ ਦੇ ਨਾਲ ਇਹ ਚੀਜ਼ਾਂ ਨੂੰ ਧਿਆਨ 'ਚ ਰੱਖਾਂਗੇ। ਜਿਹੜੇ ਲੋਕ ਪੰਜਾਬ ਹਿਤੈਸ਼ੀ ਜਾਂ ਪੰਥ ਹਿਤੈਸ਼ੀ ਸੋਚ ਰੱਖਦੇ ਨੇ, ਉਹ ਜਿੱਥੇ ਜਿੱਥੇ ਵੀ ਲੜ ਰਹੇ ਨੇ ਉਹਨਾਂ ਦੇ ਨਾਲ ਵੀ ਚੱਲਾਂਗੇ ਤੇ ਉਹਨਾਂ ਤੋਂ ਨਾਲ ਵੀ ਲੈ ਕੇ ਤੁਰਾਂਗੇ। ਉਹਨਾਂ ਦੀ ਪਛਾਣ ਪਤਾ ਕੀ ਹੁੰਦੀ ਹੈ? ਮੂੰਹ ਤੇ ਕੁਝ ਹੋਰ ਕਹਿਣਾ ਤੇ ਪਿੱਠ ਪਿੱਛੇ ਕੁਝ ਹੋਰ ਕਹਿਣਾ, ਇਹ ਦੋਗਲੇ ਬੰਦੇ ਲਾਂਭੇ ਕੀਤੇ ਜਾਣਗੇ। ਜਿਹੜੇ ਮਨ ਸਾਚਾ ਮੁਖ ਸਾਚਾ ਸੋਏ, ਅਵਰ ਨਾ ਪੇਖੈ ਏਕਸ ਬਿਨ ਕੋਏ, ਨਾਨਕ ਏ ਲੱਛਣ। ਇਹ ਬ੍ਰਹਮ ਗਿਆਨੀਆਂ ਦੇ ਲੱਛਣ ਹੁੰਦੇ ਨੇ, ਕਮਿਟਡ ਲੋਕ, ਜਿਨ੍ਹਾਂ ਦੇ ਨਾਲ ਅਸੀਂ ਤੁਰਾਂਗੇ, ਜਿਨ੍ਹਾਂ ਨੂੰ ਅਸੀਂ ਨਾਲ ਤੋਰਾਂਗੇ। ਅਸੀਂ ਅਹਿਦਨਾਮਾ ਭਰਾਵਾਂਗੇ, ਉਹਦੇ ਤੇ ਬਕਾਇਦਾ ਦਸਤਖਤ ਹੋਣਗੇ, ਐਗਰੀਮੈਂਟ ਹੋਊਗਾ, ਅਦਾਲਤੀ ਸਰਕਾਰੀ ਕਾਗਜ਼ ਤੇ ਹੋਊਗਾ, ਦਸ ਸਾਲ ਦੀ ਕੈਦ ਤੇ ਦੋ ਕਰੋੜ ਦਾ ਜੁਰਮਾਨਾ ਵੀ ਲਿਖਿਆ ਜਾਊ ਜਿਹੜਾ ਕਮਿਟਮੈਂਟ ਤੋਂ ਭੱਜੂ।
ਅਕਾਲੀ ਦਲ ਤੋਂ ਬਿਨਾਂ ਹੋਰ ਕਿਸੇ ਪੰਥਕ ਜਮਾਤ ਦੇ ਨਾਲ ਅਲਾਇੰਸ ਹੋ ਸਕਦਾ ਜੀ?
ਸ਼ੇਰੇ ਪੰਜਾਬ ਦੀ ਵਜ਼ਾਰਤ ਵਿੱਚ ਮੋਹਕਮ ਚੰਦ ਵੀ ਬਹਿੰਦਾ ਸੀ, ਅਜੀਜ਼ੁਦੀਨ ਵੀ ਬਹਿੰਦਾ ਸੀ, ਹਰੀ ਸਿੰਘ ਨਲੂਆ ਵੀ ਬੈਠਦਾ ਸੀ, ਸਰਦਾਰ ਸ਼ਾਮ ਸਿੰਘ ਅਟਾਰੀ ਤੇ ਅਕਾਲੀ ਫੂਲਾ ਸਿੰਘ ਵੀ ਬੈਠਦੇ ਸਨ। ਇੱਥੇ ਖਾਲਸ ਤੋਂ ਭਾਵ ਮਾਨਸ ਕੀ ਜਾਤ ਸਭੈ ਇੱਕ ਪਹਿਚਾਨਬੋ। ਜਿੱਥੇ ਕੇਵਲ ਲਾ ਐਂਡ ਆਰਡਰ ਦੀ ਗੱਲ ਹੋਊ, ਇੱਥੇ ਵੋਟ ਤੇ ਨੋਟ ਆਪਣੇ ਤੇ ਪਰਾਏ ਨੂੰ ਵੇਖ ਕੇ ਫੈਸਲਾ ਨਹੀਂ ਲਿਆ ਜਾਏਗਾ। ਔਰ ਫਿਰ ਬੇਨਤੀ ਕਰਾਂਗਾ, ਪੰਜਾਬ ਤੇ ਪੰਥ ਲਈ ਐਗਰੀਮੈਂਟ ਲਿਖਣ ਵਾਲੇ ਸਰਕਾਰੀ ਖਾਲਸਾ ਦੇ ਨਾਲ ਸਾਡੇ ਐਗਰੀਮੈਂਟ ਹੋਣਗੇ।
ਤੇ ਜਿੰਨੀਆਂ ਵੀ ਰਾਜਸੀ ਪਾਰਟੀਆਂ ਹੁਣ ਤੱਕ ਨਵੀਆਂ ਨਵੀਆਂ ਬਣੀਆਂ ਨੇ, ਟੁੱਟ ਕੇ ਬਣੀਆਂ ਨੇ, ਉਹਨਾਂ ਦਾ ਵੀ ਏਜੰਡਾ ਇੱਕ ਹੀ ਰਿਹਾ। ਜੇ ਪਾਰਲੀਮਾਨੀ ਸਿਸਟਮ ਦੇ ਅੰਦਰ ਤੁਸੀਂ ਵੀ ਆਪਣੀ ਚੋਣਾਂ ਲੜਦੇ ਹੋ ਤੇ ਤੁਹਾਡੇ ਕੋਲ ਇਹਦਾ ਕੀ ਬਦਲ ਹੈ?
ਸਾਡੇ ਕੋਲ ਇਹ ਬਦਲ ਹੋਊਗਾ ਕਿ ਅਸੀਂ ਦਿੱਲੀ ਤੋਂ ਪਰੋਸ ਕੇ ਨਹੀਂ ਆਏ ਹੋਏ। ਅਸੀਂ ਕਰਤਾਰਪੁਰ ਦਾ ਮਾਡਲ ਗੁਰੂ ਰਾਮਦਾਸ ਜੀ ਦੇ ਚਰਨਾਂ ਚੋਂ ਤੇ ਸ਼ੇਰੇ ਪੰਜਾਬ ਦੀ ਉਹ ਸੋਚ ਬਾਬਾ ਬੰਦਾ ਸਿੰਘ ਬਹਾਦਰ, ਜਿਨੇ ਪੂਰੇ ਭਾਰਤ ਦੇ ਲੋਕਾਂ ਦੀਆਂ ਜ਼ਮੀਨਾਂ ਲੋਕਾਂ ਦੇ ਨਾਂ ਕਰਾ ਕੇ ਦੱਸ ਦਿੱਤਾ, ਸਰਕਾਰੀ ਖਾਲਸਾ ਤੋਂ ਬਿਨਾਂ ਕਦੇ ਹੱਕ ਬਹਾਲ ਨਹੀਂ ਹੋ ਸਕਦੇ। ਇੱਥੇ ਮੁਗਲੀਆ ਸਲਤਨਤ ਆਈ, ਉਹਨੇ ਮੰਦਰ ਤੋੜੇ, ਉਹਨੇ ਗੁਰਦੁਆਰੇ ਤੋੜੇ। ਅੱਜ ਰਾਮ ਰਾਜ ਬਣਿਆ, ਮੰਦਰ ਵੀ ਟੁੱਟੇ, ਮੰਦਰ ਬਣੇ। ਮੈਂ ਤਰਕ ਨਹੀਂ ਕਰ ਰਿਹਾ, ਸਚਾਈ ਬਿਆਨ ਕਰ ਰਿਹਾ। ਮਸੀਤਾਂ ਵੀ ਟੁੱਟੀਆਂ ਤੇ ਗੁਰਦੁਆਰੇ ਡਾਂਗ ਮਾਰ ਸਭ ਮੰਦਰ ਬਣਾ ਦਿੱਤੇ। ਅਸੀਂ ਕਿੰਨੀ ਵਾਰੀ ਉਹਦੇ ਮਾਰਚ ਕੱਢ ਚੁੱਕੇ ਹਾਂ। ਗਿਆਨ ਗੋਦੜੀ ਮੰਦਰ ਬਣਾਇਆ ਗਿਆ, ਪੌਆ ਸਾਹਿਬ ਗੁਰਦੁਆਰਾ ਮੰਦਰ ਬਣਾਇਆ ਗਿਆ। ਲੋੜ ਕੀ ਸੀ? ਮੰਦਰ ਨੂੰ ਮੰਦਰ, ਗੁਰਦੁਆਰੇ ਨੂੰ ਗੁਰਦੁਆਰਾ ਔਰ ਮਸੀਤ ਨੂੰ ਮਸੀਤ ਰਹਿਣ ਦੇ ਵਿੱਚ ਸਾਡੇ ਨੂੰ ਕੀ ਦਿੱਕਤ ਹੈ? ਕਿਸੇ ਦੀ ਆਇਡੈਂਟੀਟੀ ਖਤਮ ਕਰਨੀ ਤੇ ਆਪਣੀ ਥੋਪਣੀ, ਇਹ ਉਹਨਾਂ ਦਾ ਹੋ ਸਕਦਾ ਹੈ, ਪਰ ਸਰਕਾਰੀ ਖਾਲਸਾ ਦਾ ਹੋਊਗਾ। ਇਹ ਸਭੇ ਸਾਂਝੀਵਾਲ ਸਦਾਇਨ ਤੂੰ ਕਿਸੇ ਨਾ ਦੀਸੈ ਬਾਹਰਾ ਜੀਉ। ਇਸ ਲਈ ਸਾਡੀ ਪਾਲਿਸੀ ਉਹਨਾਂ ਤੋਂ ਵੱਖਰੀ ਹੈ। ਉਹ ਚੌਧਰ ਲਈ, ਕੁਰਸੀ ਲਈ, ਪੈਸੇ ਲਈ ਲੀਡਰ ਬਣਦੇ ਨੇ, ਅਸੀਂ ਘਰ ਫੂਕ ਕੇ ਅੱਗੇ ਤੁਰ ਰਹੇ ਹਾਂ। ਫਰਕ ਹੈ।
ਇੱਕ ਅੱਜ ਕੱਲ੍ਹ ਹੁਣ ਅਹ, ਆਪਣਾ ਅੰਮ੍ਰਿਤਪਾਲ ਦੀ ਗੱਲ ਲੈ ਲਓ, ਹੁਣ ਉੱਥੋਂ ਦੇ ਜਿਹੜੇ ਚਾਰ ਲੱਖ ਲੋਕਾਂ ਨੇ ਮਤਲਬ ਉਹਦੇ ਵਿਰੋਧ, ਉਹਦੇ ਹੱਕ ਵਿੱਚ ਤੁਰ ਰਹੇ। ਕੀ ਜਦ ਹੁਣ ਇਸ ਤਰ੍ਹਾਂ ਉਹ ਸਾਰਾ ਤੁਰ ਰਿਹਾ ਹੈ, ਕੀ ਤੁਸੀਂ ਵੀ ਉਹਨਾਂ ਨਾਲ ਕੋਈ ਸਪੋਰਟ ਤੇ ਕੋਈ ਅੱਗੇ ਕੋਈ ਗੱਲ ਕਰੋਗੇ ਉਹਨਾਂ ਤੋਂ ਬਾਅਦ?
ਬਿਲਕੁਲ ਜੀ, ਜਿੱਥੇ ਮਨੁੱਖੀ ਅਧਿਕਾਰਾਂ ਦੀ ਗੱਲ ਆ ਗਈ ਭਾਈ ਸਾਹਿਬ, ਉੱਥੇ ਕੋਈ ਵੀ ਹੋਵੇ, ਮੈਂ ਵਾਰ-ਵਾਰ ਬੇਨਤੀ ਕਰਦਾ, ਕਿਸੇ ਬੰਦੇ ਨੂੰ ਨਿਸ਼ਾਨਾ ਬਣਾ ਕੇ ਆਪਣੇ ਤੇ ਪਰਾਏ ਦਾ ਫਰਕ ਪੈਦਾ ਨਾ ਕਰੀਏ। ਉੱਥੇ ਬੰਦੀਆਂ ਦੇ ਵਿੱਚ ਮੁਸਲਮਾਨ ਵੀ ਬੈਠੇ, ਹਿੰਦੂ ਭਰਾ ਵੀ ਬੈਠੇ ਆ, ਈਸਾਈ ਵੀ ਬੈਠੇ ਆ, ਸਾਡੇ ਵੀ ਬੈਠੇ ਆ। ਜਿਹੜੇ ਮਨੁੱਖੀ ਅਧਿਕਾਰਾਂ ਤੋਂ, ਸੰਵਿਧਾਨ ਕਾਨੂੰਨ ਤੋਂ ਬਾਹਰ ਜਾ ਕੇ ਨਜਾਇਜ਼ ਟੰਗੇ ਨੇ, ਉਹਨਾਂ ਦੇ ਨਾਲ ਸੀ, ਹਾਂ ਤੇ ਅੱਗੇ ਵੀ ਹੋਵਾਂਗੇ।
ਇੱਕ ਵਡਾਲਾ ਸਾਹਿਬ, ਸਵਾਲ ਹੋਰ ਹੈ ਕਿ ਜਿੰਨੀਆਂ ਵੀ ਸਾਡੀਆਂ ਧਾਰਮਿਕ ਜਥੇਬੰਦੀਆਂ ਨੇ ਜਾਂ ਜਿੰਨੇ ਵੀ ਸਾਡੀਆਂ ਸਿਆਸੀ ਪਾਰਟੀਆਂ ਨੇ, ਅਕਾਲੀ ਦਲ ਮਤਲਬ ਸਿੱਖਾਂ ਨਾਲ ਸੰਬੰਧਿਤ, ਉਹ ਸਾਰੀਆਂ ਹੀ ਕਹਿੰਦੀਆਂ ਨੇ ਵੀ ਅਸੀਂ ਪੰਥਕ ਮੁੱਦਿਆਂ ਤੇ ਲੜਦੇ ਹਾਂ। ਇਹ ਪੰਥਕ ਮੁੱਦੇ ਹੈ ਕਿਹੜੇ ਨੇ ਜਿਹੜੇ ਸਾਰੇ ਕਹਿੰਦੇ ਵੀ ਅਸੀਂ ਪੰਥਕ ਮੁੱਦੇ ਲੈ ਕੇ ਚੱਲਣੇ ਆ?
ਹਾਂ, ਇਹਨਾਂ ਨੇ ਗੁੰਮਰਾਹ ਕੀਤਾ ਜੀ, ਪੰਥ ਦਾ ਨਾਂ ਵਰਤ ਕੇ ਲੋਕਾਂ ਨੂੰ ਬੁੱਧੂ ਬਣਾਇਆ। ਪੰਥ ਕੀ ਸੀ? ਮਨੁੱਖੀ ਅਧਿਕਾਰ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਪੰਥ ਤਾਂ ਆ ਸੀ। ਔਰ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਖਾਲਸੇ ਦੀ ਸਾਜਨਾ ਕੀਤੀ, ਆਪਣਾ ਟੱਬਰ ਵੀ ਸਾਹਮਣੇ ਬਿਠਾਇਆ ਆ। ਪੰਚਾਇਤ ਲੋਕਾਂ ਚੋਂ ਚੁਣੀ, ਆਪਣੇ ਚੋਂ ਨਹੀਂ। ਇਹ ਕਿਹੜੇ ਲੋਕ ਨੇ? ਕਦੇ ਪਿਓ ਤੇ ਕਦੇ ਪੁੱਤ, ਭਾਵੇਂ ਅਮਲੀ ਕਿਉਂ ਨਾ ਹੋਵੇ, ਬਸ ਮੁੱਖ ਮੰਤਰੀ ਬਣਾਉਣਾ। ਦੂਜੇ ਬੰਨੇ ਜਿਹੜੇ ਪੰਥਕ ਅਖਵਾਉਣ ਵਾਲੇ ਨੇ, ਭਾਵੇਂ ਅਮਲੀ ਕਿਉਂ ਨਾ ਹੋਣ, ਬਸ ਜੀ ਇਹੀ ਵਾਰਸ ਹੈ, ਤੁਹਾਡਾ ਨਹੀਂ ਆਉਣ ਦੇਣਾ। ਇਸ ਲਈ ਇਸ ਸਿਲਸਿਲੇ ਚੋਂ ਆਪਾਂ ਨੂੰ ਨਿਕਲਣਾ ਪਊ।
ਇਸ ਦਲ ਦੀ ਆਰੰਭਤਾ ਤੋਂ ਪਹਿਲਾਂ ਤੁਹਾਡਾ ਸਿੱਖ ਸਦਭਾਵਨਾ ਦਲ ਵੀ ਹੈ, ਕੀ ਲੱਗਦਾ ਕਿ ਦੋਨਾਂ ਦਾ ਅਲਾਈਅੰਸ ਹੋ ਕੇ ਚੱਲੇਗਾ ਜਾਂ ਪਹਿਲੇ
ਸਿੱਖ ਸਦਭਾਵਨਾ ਦਲ ਸਾਡੀ ਧਾਰਮਿਕ ਸੁਸਾਇਟੀ ਹੈ, ਉਹਨੇ ਉੱਥੇ ਹੀ ਰਹਿਣਾ ਹੈ, ਉਹਨੇ ਕਾਰਜ ਕਰਨੇ ਨੇ ਜਿਹੜੇ ਗੁਰੂ ਪੰਥ ਵੱਲੋਂ ਮਾਨਵਤਾ ਲਈ ਹਰ ਤਰ੍ਹਾਂ ਦੇ ਲੱਗੇ ਹੋਏ ਨੇ। ਤੇ ਵੀ ਬੇਨਤੀ ਕਰਾਂ, ਧਰਮ ਲਾ ਐਂਡ ਆਰਡਰ ਹੈ, ਧਰਮ ਕੋਈ ਫਿਰਕਾ ਪ੍ਰਸਤੀ ਨਹੀਂ। ਅਸੀਂ ਵਾਰ-ਵਾਰ ਕਹਿੰਦੇ ਧਰਮ ਦੇ ਨਾਂ ਤੇ ਲੜ ਰਹੇ, ਗੁੰਮਰਾਹ ਕੀਤਾ ਗਿਆ। ਧਰਮ ਇੱਕ ਡਿਸਿਪਲਨ ਹੈ ਜਿਹੜਾ ਸਾਰਿਆਂ ਨੂੰ ਜੀਓ ਤੇ ਜੀਣ ਦਿਓ ਦੀ ਗੱਲ ਕਰਦਾ ਹੈ, ਨਿਰਭਉ ਤੇ ਨਿਰਵੈਰ ਦੀ ਗੱਲ ਕਰਦਾ ਹੈ, ਉਹ ਧਰਮ ਉਹਨੂੰ ਆਖਿਆ ਜਾਂਦਾ ਹੈ। ਇਹ ਕਿਹੜੇ ਧਰਮ ਨੇ? ਉਹਦਾ ਸਿਰ ਉਹ ਵੱਢ ਰਿਹਾ, ਉਹਦਾ ਉਹ ਵੱਢ ਰਿਹਾ, ਉਹਨੂੰ ਉਹ ਲੁੱਟਣਾ ਚਾਹੁੰਦਾ ਹੈ, ਉਹਦੀ ਇੱਜ਼ਤ ਉਹ ਬਰਬਾਦ ਕਰਨੀ ਚਾਹੁੰਦਾ ਹੈ। ਇਹ ਕਿਹੜੀਆਂ ਨੀਤੀਆਂ ਤੇ ਕਿਹੜੇ ਧਰਮ ਨੇ?
ਜਿਹੜੇ ਸੰਕਲਪ ਦੀ ਤੁਸੀਂ ਗੱਲ ਕਰ ਰਹੇ ਹੋ,
ਤੇ ਸ਼ੇਰੇ ਪੰਜਾਬ ਦੀ ਗੱਲ ਜਿਹੜੀ ਜਿਹੜੀ ਰਾਜ ਕਰਨੀ ਆ, ਉਹਦਾ ਅੱਜ ਅਨਾਉਂਸ ਕਰੋਗੇ ਜਾਂ ਕਿ ਬਾਅਦ ਚ ਕਰੋਗੇ?
ਉਹ ਤੁਹਾਡੇ ਰੂਬਰੂ ਮੈਂ ਭਰਾਵਾਂ ਦੇ ਫਿਰ ਹੋਊਂਗਾ ਵੀ ਉਹਨਾਂ ਦੇ ਬਕਾਇਦਾ ਡਰੈਸ ਕੋਡ, ਸ਼ਰਤਾਂ ਪੂਰੀਆਂ ਕਰਨ ਤੋਂ ਬਾਅਦ ਉਹਨਾਂ ਦੀਆਂ ਜ਼ਿੰਮੇਵਾਰੀਆਂ, ਭੱਜਦੇ ਨੇ ਉਹਨਾਂ ਦੀਆਂ ਸਜ਼ਾਵਾਂ ਕੀ ਹੋਣਗੀਆਂ। ਅਸੀਂ ਨਗ ਪੂਰੇ ਨਹੀਂ ਕਰਾਂਗੇ, ਅਸੀਂ ਗੁਰੂ ਕਿਰਪਾ ਦੇ ਨਾਲ ਬੜੀ ਬਰੀਕੀ ਨਾਲ ਤੁਹਾਡੇ ਸਾਹਮਣੇ ਉਹ ਢਾਂਚਾ ਵੀ ਲੈ ਕੇ ਆਵਾਂਗੇ ਔਰ ਸਾਰਿਆਂ ਨੂੰ ਸੁਨੇਹਾ ਦਿੰਦੇ ਆ। ਔਰ ਦਲ ਇਹ ਜਿਹੜਾ ਸ਼ੇਰੇ ਪੰਜਾਬ ਦਲ ਹੈ, ਇਹਨੂੰ ਘਰ ਘਰ ਲੈ ਕੇ ਜਾਣਾ ਇਹ ਮੇਰੀ ਜ਼ਿੰਮੇਵਾਰੀ ਨਹੀਂ ਹੈ, ਤੁਹਾਡੀ ਹੈ ਭਰਾਵਾਂ ਦੀ, ਤੁਸੀਂ ਲੈ ਕੇ ਜਾਣਾ ਹੋ।
ਦੋ ਹਜ਼ਾਰ ਸਤਾਈ ਦੀ
ਹਾਂਜੀ ਬਿਲਕੁਲ ਜੀ, ਅੱਜ ਤੋਂ ਤਿਆਰੀ ਸਮਝੋ, ਬਸ ਇਹ ਤੁਸੀਂ ਦੇਖਣਾ ਹੈ ਹਨਾ। ਅਸੀਂ ਤੇ ਹਾ ਦਾ ਨਾਰਾ ਮਾਰਦਾ, ਹੁਣ ਤੁਸੀਂ ਦੇਖਣਾ ਵੀ ਸਾਡੇ ਹਾ ਦੇ ਨਾਰੇ ਨੂੰ ਕਿੱਥੋਂ ਤੱਕ ਲੈ ਕੇ ਜਾਣਾ ਹੈ। ਤੇ ਜਿੰਨੇ ਵੀ ਅੱਜ ਪੱਤਰਕਾਰ ਭਰਾ ਆਏ ਆ, ਸਾਡੀਆਂ ਭੈਣਾਂ, ਮਾਤਾਵਾਂ, ਸੇਵਾਦਾਰ ਸਾਰੇ ਪਹੁੰਚੇ ਨੇ, ਮੈਂ ਸਭ ਨੂੰ ਤਹਿ ਦਿਲੋਂ ਜੀਓ ਆਇਆਂ ਆਖਦਾ, ਧੰਨਵਾਦ ਮੈਂ ਨਹੀਂ ਕਰਦਾ, ਕਾਰਨ ਇੱਥੇ ਕਿਹੜਾ ਆਪਾਂ ਅਹਿਸਾਨ ਕੀਤਾ ਆ ਕੇ। ਅਸੀਂ ਜੇ ਆਏ ਲੋਕਾਂ ਵਾਸਤੇ ਹੈ, ਪੰਜਾਬ ਵਾਸਤੇ ਹੈ, ਪੰਜਾਬ ਦੀ ਧਰਤੀ ਵਾਸਤੇ ਹੈ, ਤੇ ਫਿਰ ਨਾ ਕੋਈ ਬੋਝ ਹੈ, ਨਾ ਨਿਰਾਸ਼ਾਵਾਦੀ ਆ, ਨਾ ਕੋਈ ਅਹਿਸਾਨ ਹੈ ਤੇ ਨਾ ਕੋਈ ਧੰਨਵਾਦ ਦੀ ਮੈਂ ਕੋਈ ਗੱਲ ਰੱਖਦਾ ਹੈ। ਕੇਵਲ ਤੇ ਕੇਵਲ ਫਰਜ਼ ਬਣਦਾ ਹੈ ਤੇ ਤੁਹਾਡੇ ਸਾਰਿਆਂ ਲਈ ਅਰਦਾਸ ਕਰਦਾ ਹੈ, ਮਹਾਰਾਜ ਸਭ ਨੂੰ ਸਿਹਤਯਾਬੀਆਂ, ਆਪਸੀ ਪਿਆਰ, ਗੁਰਸਿੱਖੀ ਜੀਵਨ ਚੜ੍ਹਦੀ ਕਲਾ ਬਖਸ਼ੇ, ਤਾਂ ਕਿ ਤੁਸੀਂ ਮਨੁੱਖੀ ਅਧਿਕਾਰਾਂ ਦੀ ਆਵਾਜ਼ ਬੁਲੰਦ ਕਰਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।